ਜਦੋਂ ਜਦੋਂ ਵੀ ਪੰਜਾਬ ਉੱਤੇ ਕਿਸੇ ਦੀ ਮਾੜੀ ਅੱਖ ਰੱਖੀ ਜਾਊਗੀ, ਮੈਂ ਪੰਜਾਬ ਦੀ ਧੀ ਹਾਂ ਤੇ ਪੰਜਾਬ ਦੇ ਲੋਕ ਸ਼ੇਰਨੀਆਂ ਨੂੰ ਜਨਮ ਦਿੰਦੇ ਨੇ। ਇਹ ਯਾਦ ਰੱਖਿਓ, ਪੰਜਾਬ ਦੇ ਲੋਕ ਸ਼ੇਰਨੀਆਂ ਨੂੰ ਜਨਮ ਦਿੰਦੇ ਨੇ। ਤੇ ਯਕੀਨ ਰੱਖਿਓ, ਜਦੋਂ ਵੀ ਕਿਸੇ ਨੇ ਵੀ ਪੰਜਾਬ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਵਰਗੇ ਨੌਜਵਾਨ ਅੱਗੇ ਆਉਣਗੇ, ਅੱਗੇ ਆਉਣਗੇ ਹੀ ਆਉਣਗੇ। ਅਸੀਂ ਚੁੱਪ ਕਰਕੇ ਬੈਠਣ ਵਾਲਿਆਂ ਚੋਂ ਨਹੀਂ ਹੈਗੇ। ਤੇ ਜਿੰਨੀ ਤੁਸੀਂ ਸਾਨੂੰ ਉਮੀਦ ਦੇ ਨਾਲ, ਜਿੰਨੀ ਮਾਣ ਦੇ ਨਾਲ ਤੁਸੀਂ ਸਾਨੂੰ ਇਹ ਕੁਰਸੀਆਂ ਉੱਤੇ ਬਿਠਾਇਆ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਪੁਰਾਣੇ ਵਿਗੜੇ ਹੋਏ ਸਿਸਟਮ ਨੂੰ ਅਸੀਂ ਕਿਸ ਤਰੀਕੇ ਠੀਕ ਕਰੀਏ। ਬਹੁਤ ਥਾਵਾਂ ਤੇ ਇਹਨਾਂ ਨੂੰ ਸਮਝਾਇਆ ਜਾਂਦਾ, ਬਹੁਤ ਥਾਵਾਂ ਤੇ ਇਹਨਾਂ ਨੂੰ ਤਰੀਕੇ ਨਾਲ ਚਲਾਇਆ ਜਾਂਦਾ, ਪਰ ਯਕੀਨ ਰੱਖਿਓ, ਰਾਜਨੀਤੀ ਵਿੱਚ ਸਾਫ਼ ਸੁਥਰੇ ਲੋਕਾਂ ਦਾ ਟਿਕਣਾ ਕੋਈ ਸੌਖਾ ਕੰਮ ਨਹੀਂ ਹੈ। ਪਹਿਲਾਂ ਛੇਤੀ ਉਹ ਆਉਂਦੇ ਹੀ ਨਹੀਂ। ਤੁਹਾਡੇ ਚੋਂ ਮੈਂ ਚਾਰ ਬੰਦਿਆਂ ਨੂੰ ਕਹਿਦਾ ਕਿ ਇਲੈਕਸ਼ਨ ਲੜ ਲਓ ਤੁਸੀਂ, ਕੋਈ ਦੂਜਾ ਬੰਦਾ ਮੂਹਰੇ ਕਰੂਗਾ ਜਿਹੜਾ ਬੰਦਾ ਬੇਹੱਦ ਸਾਫ਼ ਸੁਥਰਾ ਬੰਦਾ ਹੈ, ਕਿਉਂਕਿ ਇਹਦੇ ਵਿੱਚ ਆਉਣ ਦੇ ਲਈ ਤੁਹਾਨੂੰ ਆਪਦਾ ਟੋਟਲੀ ਇਸ ਸਿਸਟਮ ਨੂੰ ਸਮਝਣਾ ਪੈਂਦਾ, ਇਹ ਚਿੱਕੜ ਦੇ ਵਿੱਚ ਤੁਹਾਨੂੰ ਜਾਣਾ ਪੈਂਦਾ, ਇਹ ਚਿੱਕੜ ਨੂੰ ਦੇਖਣਾ ਪੈਂਦਾ ਕਿਸ ਤਰੀਕੇ ਦਾ। ਹਰ ਬੰਦਾ ਹਿੰਮਤ ਨਹੀਂ ਕਰਦਾ ਜੀ। ਅੱਜ ਆਪਦੇ ਪਰਿਵਾਰ ਦੇ ਚਾਰ ਜੀਆਂ ਦਾ ਖਰਚਾ, ਉਹਨਾਂ ਦੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ ਔਖੀਆਂ ਨੇ, ਪਰ ਜਦੋਂ ਤੁਹਾਡੇ ਉੱਤੇ ਨਾ ਜਦੋਂ ਐਡੇ ਹਲਕੇ ਦੀ ਲੱਖਾਂ ਲੋਕਾਂ ਦੀ ਉਮੀਦ ਹੋਵੇ, ਉਹ ਜ਼ਿੰਮੇਵਾਰੀ ਨੂੰ ਸਾਂਭਣਾ, ਉਹ ਜ਼ਿੰਮੇਵਾਰੀ ਨੂੰ ਦੇਖਣਾ, ਉਹ ਵੀ ਰਾਜਨੀਤਿਕ ਵਰਗੇ ਸਿਸਟਮ 'ਚ ਜਿੱਥੇ ਪੋਲਿਟਿਕਸ ਤੁਹਾਨੂੰ ਪਤਾ ਕਿੱਦਾਂ ਦੀ ਹੈ। ਪੋਲਿਟਿਕਸ ਕੋਈ ਸੌਖਾ ਕੰਮ ਨਹੀਂ ਹੈ ਜੀ ਕਿ ਇੱਥੇ ਬਹਿ ਕੇ ਸਰਦਾਰੀਆਂ ਮਿਲ ਗਈ, ਅੱਗੇ ਪਿੱਛੇ ਤੁਹਾਡੇ ਗਨਮੈਨ ਨੇ ਤੇ ਬੱਲੇ, ਇਹ ਬੱਲੇ ਬੱਲੇ ਦੇਖਣ ਨੂੰ ਹੁੰਦੀ ਹੈ ਜੀ। ਇਹ ਇਹੋ ਜਿਹੀ ਚੀਜ਼ ਹੈ ਜਿਹੜੀ ਰਾਤ ਨੂੰ ਸੌਣ ਨਹੀਂ ਦਿੰਦੀ ਤੁਹਾਨੂੰ। ਇਹ ਤਾਜ ਕੰਡਿਆਂ ਦਾ ਹੈ ਤੇ ਇੱਥੇ ਇਹ ਸਿਸਟਮ ਨੂੰ ਸਾਫ਼ ਕਰਨ ਲਈ ਜੇ ਕਿਸੇ ਨੇ ਬਾਹਲੀ ਬਗਾਵਤ ਕਰਦੇ ਨਾ ਕੋਈ ਬੰਦਾ ਕਿ ਅਸੀਂ ਇਹ ਸਿਸਟਮ ਨੂੰ ਇਸ ਤਰੀਕੇ ਜਿਸ ਤਰੀਕੇ ਦਾ ਲੰਬਾ ਸਮੇਂ ਤੋਂ ਚੱਲਦਾ ਆ ਰਿਹਾ, ਇਹਨੂੰ ਬਚੂਗਾ ਨਹੀਂ ਉਹ ਬੰਦਾ। ਇਹ ਰਾਜਨੀਤੀ ਦੇ ਵਿੱਚ ਬਹੁਤੇ ਸਿੱਧੇ ਬੰਦਿਆਂ ਨੂੰ ਕੱਟ ਦਿੱਤਾ ਜਾਂਦਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ। ਸੋ ਇਹ ਸਿਸਟਮ ਨੂੰ ਸਾਨੂੰ ਸਮਝਣਾ ਪੈਣਾ, ਇਹਦੇ ਵਿੱਚ ਵੜਨਾ ਪੈਣਾ, ਫੇਰ ਇਹਨੂੰ ਬਦਲਣਾ ਪੈਣਾ। ਅਗਲੀਆਂ ਪੀੜ੍ਹੀਆਂ ਆ ਰਹੀਆਂ ਨੇ, ਆਹ ਜਿਹੜੇ ਬੈਠੇ ਆ ਨਾ ਸਾਡੇ ਤੋਂ ਛੋਟੇ, ਇਹ ਸਾਡੇ ਤੋਂ ਵੀ ਉੱਪਰ ਨਿਕਲਣਗੇ। ਯਾਦ ਰੱਖਿਓ, ਸਾਡੇ 'ਚ ਕਮੀਆਂ ਹੋ ਸਕਦੀਆਂ, ਸਾਡੀ ਆਉਣ ਵਾਲੀ ਅਗਲੀ ਪੀੜ੍ਹੀ 'ਚ ਨਹੀਂ ਹੋਣਗੀਆਂ। ਇਹਨਾਂ ਨੂੰ ਇਹ ਹੌਲੀ ਹੌਲੀ ਸਿਸਟਮ ਬਦਲੂਗਾ, ਪੰਜਾਬ ਬਦਲੂਗਾ, ਇਹ ਪੱਕੀ ਗੱਲ ਹੈ। ਮੈਂ ਮੁੱਖ ਮੰਤਰੀ ਸਾਹਿਬ ਨੇ ਜਿਸ ਤਰੀਕੇ ਇਸ ਪੁਰਾਣੇ ਉਲਝੇ ਹੋਏ ਸਿਸਟਮ ਨੂੰ ਸੁਲਝਾਉਣ ਲਈ ਦਿਨ ਰਾਤ ਇੱਕ ਕੀਤਾ, ਜਿਸ ਤਰੀਕੇ ਹਰ ਘਰ ਦੀ ਬਿਜਲੀ ਮਾਫ ਕੀਤੀ ਗਈ ਹੈ, ਜਿਸ ਤਰੀਕੇ ਪੰਜਾਬ ਵਿੱਚ ਨੌਕਰੀਆਂ ਲਈ ਇੱਕ ਵੀ ਪੈਸਾ ਨਹੀਂ ਚੱਲਦਾ। ਮੇਰੇ ਕੋਲ ਬਹੁਤ ਲੋਕ ਆਉਂਦੇ ਕਿ ਨੌਕਰੀ ਦੀ ਇੱਧਰ ਸਿਫਾਰਿਸ਼, ਸਾਡੇ ਮੁੱਖ ਮੰਤਰੀ ਨਾ ਸਿਫਾਰਿਸ਼ ਲੈਂਦੇ ਆ, ਨਾ ਇੱਥੇ ਪੈਸਾ ਚੱਲਦਾ ਜੀ। ਬਿਨਾਂ ਰਿਸ਼ਵਤ ਤੋਂ ਯੋਗਤਾ ਦੇ ਆਧਾਰ ਉੱਤੇ ਪੰਜਾਬ ਸਰਕਾਰ ਨੌਕਰੀਆਂ ਦਿੰਦੀ ਹੈ। ਇੱਕ ਚੀਜ਼ ਸ਼ਾਇਦ ਮੁੱਖ ਮੰਤਰੀ ਖੁਦ ਵੀ, ਸਾਡੇ ਮੁੱਖ ਮੰਤਰੀ ਸਾਹਿਬ ਖੁਦ ਵੀ ਇਹ ਗੱਲ ਘੱਟ ਕਰਦੇ ਆ ਕਿ ਉਹਨਾਂ ਨੇ ਨਹਿਰੀ ਪਾਣੀ ਬਹੁਤ ਦੂਰ ਤੱਕ ਪਹੁੰਚਾਤਾ, ਨਹਿਰਾਂ ਕੱਢੀਆਂ ਨੇ, ਪੰਜਾਬ ਦਾ ਪਾਣੀ ਥੱਲੇ ਨੂੰ ਜਾ ਰਿਹਾ ਹੈ ਇੰਨਾ ਨੀਚੇ ਨੂੰ। ਜੇ ਨਹਿਰਾਂ ਨਾ ਕੱਢੀਆਂ ਜਾਂਦੀਆਂ, ਅਸੀਂ ਟਿਊਬਵੈਲਾਂ ਦੇ ਰਾਹੀਂ ਪਾਣੀ ਕੱਢਦੇ ਰਹਿੰਦੇ ਤਾਂ ਪਾਣੀ ਦਾ ਨੁਕਸਾਨ ਬਹੁਤ ਵੱਡਾ ਹੋਣਾ ਸੀ, ਹੋਰ 40-50 ਸਾਲਾਂ ਤੱਕ ਟਿਊਬਵੈਲ ਫੇਲ ਹੋ ਜਾਣੇ ਸੀ। ਸੋ ਜਿਹੜਾ ਨਹਿਰੀਕਰਨ ਕੀਤਾ ਜਾ ਰਿਹਾ ਹੈ, ਪਿੰਡਾਂ 'ਚ ਖੇਤਾਂ ਨੂੰ ਪਾਣੀ ਨਹਿਰਾਂ ਰਾਹੀਂ ਪਹੁੰਚਾਇਆ ਜਾ ਰਿਹਾ, ਇਹ ਬੜਾ ਕਾਬਲੇ ਤਾਰੀਫ ਕੰਮ ਹੈ ਜੀ। ਜਿਸ ਤਰੀਕੇ ਹੋਰ ਬਹੁਤ ਸਾਰੀਆਂ ਚੀਜ਼ਾਂ, ਸ਼ਹਿਰ ਦੀਆਂ, ਹਲਕੇ ਦੀਆਂ ਸਾਰੀਆਂ ਸੜਕਾਂ ਪਾਸ ਹੋ ਗਈਆਂ, ਸਾਰੀਆਂ ਸੜਕਾਂ ਦਾ ਪੈਸਾ ਆ ਗਿਆ ਜੀ, ਕੋਈ 2-4 ਸੜਕਾਂ ਨੂੰ ਛੱਡ ਕੇ, ਉਹ ਵੀ ਸਰਕਾਰ ਨੇ ਜਿਹੜੀ ਮਨਜ਼ੂਰੀ ਦੇ ਦੇਣੀ ਹੈ। ਵੱਖੋ ਵੱਖ ਜਿਹੜੇ ਕੰਮ ਆ ਉਹ ਸ਼ਹਿਰ 'ਚ ਚੱਲ ਰਹੇ ਨੇ। ਨਇਆ ਗਾਉਂ ਦੇ ਵਿੱਚ ਪਹਿਲੀ ਵਾਰ ਅਸੀਂ ਜਿਹੜਾ 60 ਕਰੋੜ ਤੋਂ ਉੱਪਰ ਦਾ ਐਸਟੀਪੀ ਹੈ, ਪਹਿਲੀ ਵਾਰ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਲੱਗ ਰਿਹਾ ਜੀ, ਲਾਇਆ ਹੀ ਨਹੀਂ ਸੀ ਕਿਸੇ ਐਮਐਲਏ ਨੇ। ਮੀਟਰ ਉਹਨਾਂ ਦੇ ਖੁੱਲ ਗਏ, ਇੱਥੇ ਸਨੀ ਇਨਕਲੇਵ ਦੇ ਵਿੱਚ ਵੀ ਮੀਟਰ ਖੋਲੇ ਗਏ ਨੇ। ਇੱਥੇ 3.5 ਐਸਟੀਪੀ ਜਿਹੜੇ ਸ਼ਹਿਰ ਲਈ ਪਾਸ ਹੋਏ ਨੇ, ਕਜੌਲੀ ਵਾਟਰ ਕੋਈ 149 ਕਰੋੜ ਦਾ ਪ੍ਰੋਜੈਕਟ ਜਿਹੜਾ ਸ਼ਹਿਰ ਲਈ ਪਾਸ ਹੋਇਆ। ਸੋ ਬਹੁਤ ਸਾਰੇ ਜਿਹੜੇ ਕੰਮ ਨੇ, ਸੜਕਾਂ ਨੇ, ਘੱਟੋ ਘੱਟ ਆਪਣੇ ਹਲਕੇ ਹਲਕੇ 'ਚ 400-500 ਕਰੋੜ ਦੇ ਤਾਂ ਬਿਜਲੀ ਦੇ ਪੰਜਾਬ ਸਰਕਾਰ ਨੇ ਪੈਸੇ ਦਿੱਤੇ ਨੇ ਜੀ, ਸਿਰਫ ਬਿਜਲੀ ਵਾਸਤੇ। ਸੋ ਪੰਜਾਬ ਸਰਕਾਰ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ 4 ਸਾਲ ਹੋ ਗਏ ਨੇ, ਉਹਨਾਂ ਨੇ ਮੇਰੇ ਹਲਕੇ ਦੇ ਵਿੱਚ ਮੇਰੀ ਮਦਦ ਕੀਤੀ ਹੈ, ਮੈਨੂੰ ਪੈਸਾ ਦਿੱਤਾ ਹੈ, ਲੋਕਾਂ ਕੋਲ ਪੈਸਾ ਆਇਆ ਹੈ। ਅੱਗੇ ਸਿਸਟਮ ਉਹਨੂੰ ਕਿੰਨੀ ਇਮਾਨਦਾਰੀ ਨਾਲ, ਕਿੰਨੀ ਤੇਜ਼ੀ ਨਾਲ, ਜਿਵੇਂ ਟਾਂਡੇ ਦੇ ਪੁਲ ਨੇ ਅਸੀਂ 11 ਕਰੋੜ ਦੇ ਪਾਸ ਕਰਾਏ 5 ਪੁਲ, 4 ਸਾਲ ਹੋ ਗਏ ਹਲੇ ਤੱਕ ਸਿਸਟਮ ਉਲਝਿਆ ਹੋਇਆ ਉਹਨਾਂ ਨੂੰ ਬਣਾਉਣ ਦੇ ਲਈ। ਸਾਡਾ ਕੰਮ ਆ ਪੈਸੇ ਲਿਆਉਣਾ। ਮੈਂ ਉਹਨਾਂ ਨੂੰ ਬਹੁਤ ਵਾਰ ਸਮਝਾਇਆ, ਜਿੰਨੇ ਵੀ ਅਫਸਰ ਆਉਂਦੇ, ਕਿ ਤੁਹਾਡੀ ਇੱਕ ਜ਼ਿੰਮੇਵਾਰੀ ਹੈ, ਅਸੀਂ ਸਾਰੇ ਪਬਲਿਕ EMPLOYEES ਆ, ਅਸੀਂ ਲੋਕਾਂ ਲਈ ਕੰਮ ਕਰਦੇ ਹਾਂ, ਸਾਡੀਆਂ ਤਨਖਾਹਾਂ ਲੋਕਾਂ ਦੇ ਟੈਕਸ 'ਚ ਆਉਂਦੀਆਂ ਨੇ। ਤੁਹਾਨੂੰ ਜ਼ਰੂਰੀ ਨਹੀਂ ਕਿ ਤੁਹਾਡੇ ਐਮਐਲਏ ਦੇ ਫੋਨ ਆਉਣਗੇ, 25 ਫੋਨ ਉਹ ਕਰੂਗਾ ਤਾਂ ਤੁਸੀਂ ਸੜਕ ਬਣਾਓਗੇ। ਤੁਹਾਡੀ ਇੱਕ ਨੌਕਰੀ ਹੈ, ਤੁਸੀਂ ਸਾਰੀ ਉਮਰ, ਲੀਡਰ ਤਾਂ 5 ਸਾਲਾਂ ਬਾਅਦ ਰਿਪੀਟ ਹੋ ਜਾਣ, ਬਦਲ ਜਾਣ, ਤੁਸੀਂ ਤਾਂ ਸਾਰੀ ਉਮਰ ਤਨਖਾਹ ਲੈਂਦੇ ਹੋ, ਮੁੜ ਕੇ ਪੈਨਸ਼ਨ ਲੈਂਦੇ ਹੋ। ਸੋ ਉਹਨਾਂ ਨੂੰ ਸਮਝਾਈਦਾ ਇਹ ਸਿਸਟਮ ਹੌਲੀ ਹੌਲੀ ਬਦਲਣਾ, ਇਹ ਪੁਰਾਣਾ ਸਿਸਟਮ ਹੈ, ਪੁਰਾਣੀਆਂ ਆਦਤਾਂ ਇਹਨਾਂ ਨੂੰ 60 ਸਾਲਾਂ ਦੀਆਂ ਪਈਆਂ ਹੋਈਆਂ ਨੇ, ਲੱਗੇ ਹੋਏ ਆ, ਇਮਾਨਦਾਰੀ ਨਾਲ ਲੱਗੇ ਹੋਏ ਆ, ਕੰਮ ਕਰਨ ਵਾਲੇ ਅਸੀਂ ਨੌਜਵਾਨਾਂ ਚੋਂ ਆ। ਕਿਸੇ ਤਰੀਕੇ ਦਾ ਕਦੀ ਵੀ ਇਹੋ ਜਿਹਾ ਸਮਝੌਤਾ ਨਹੀਂ ਕਰਾਂਗੇ ਜਿਹਦੇ ਨਾਲ ਮੇਰੇ ਪੰਜਾਬ ਦਾ, ਸਾਡੇ ਲੋਕਾਂ ਦਾ, ਸਾਡੇ ਕਿਸੇ ਵੀ ਵਰਗ ਦਾ ਅੱਧਾ ਇੰਚ ਦਾ ਵੀ ਨੁਕਸਾਨ ਹੋਵੇ। ਇਹ ਜਿਹਾ ਸਮਝੌਤਾ ਕਰਨ ਵਾਲੇ ਦਿਨ ਅਸੀਂ ਨਹੀਂ ਜੰਮੇ ਸੀ। ਸੋ ਸਾਰੀ ਟੀਮ ਦਾ, ਮੇਰੇ ਭਰਾਵਾਂ ਦਾ, ਭੈਣਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਮੈਂ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ। ਪਤਾ ਨਹੀਂ ਕਿਸ ਮੇਰੇ ਕਰਮਾਂ ਦੇ ਵਿੱਚ ਇਹ ਜ਼ਿੰਮੇਵਾਰੀ ਸੀ, ਇਸ ਜ਼ਿੰਮੇਵਾਰੀ ਪਰਮਾਤਮਾ ਨੇ ਮੈਨੂੰ ਦਿੱਤੀ ਹੈ।
ਚੰਗੇ ਕਰਮ ਬੰਦਾ ਜਦੋਂ ਇਹਨਾਂ ਕੁਰਸੀਆਂ ਤੇ ਬਹਿ ਜਾਂਦਾ ਤਾਂ ਉਹਦੀ ਮੈਂ ਕਈ ਵਾਰੀ ਬਹੁਤ ਵੱਡੀ ਹੋ ਜਾਂਦੀ ਵੀ ਮੈਂ ਹਮੇਸ਼ਾ ਹੀ ਜਦੋਂ ਵੀ ਗੁਰਦੁਆਰੇ ਜਾਵਾਂ, ਕਿਤੇ ਵੀ ਮੈਂ ਧਰਤੀ ਨੂੰ ਸ਼ੀਸ਼ ਝੁਕਾਉਂਦੀ ਆ, ਮੈਂ ਇੱਕ ਹੀ ਗੱਲ ਕਹਿੰਦੀ ਆ ਵੀ ਪਰਮਾਤਮਾ ਮੈਂ ਮਾਰਦੀ, ਮੈਂ ਨਾ ਆਉਣ ਦੇ, ਮੈਂ ਹਰ ਇੱਕ ਦੀ ਮੁੱਕ ਜਾਣੀ ਚਾਹੀਦੀ ਹੈ, ਤੂੰ ਹੀ ਤੂੰ, ਤੂੰ ਹੀ ਤੂੰ ਹੋਣੀ ਚਾਹੀਦੀ ਹੈ। ਤੁਸੀਂ ਕੰਮ ਦਿੱਤੇ ਨੇ, ਪਤਾ ਨਹੀਂ ਮੈਂ ਹਮੇਸ਼ਾ ਇਹ ਕੋਸ਼ਿਸ਼ ਕਰਦੀ ਹਾਂ ਵੀ ਜਿਹੜਾ ਕੋਈ ਆ ਜਾਏ, ਕੋਈ ਬਿਨਾਂ ਕੰਮ ਉਹਦਾ ਹਰ ਕੋਸ਼ਿਸ਼ ਕਰੀਦੀ ਹੈ, ਕੋਈ ਵੀ ਆ ਜਾਏ ਉਹਦਾ ਕੰਮ ਅਸੀਂ ਕਰਵਾ ਕੇ ਤੋਰੀਏ। ਹਰੇਕ ਪਿੰਡ ਵਿੱਚ ਹਰੇਕ ਸਹੂਲਤ ਹੋਵੇ, ਸ਼ਹਿਰਾਂ 'ਚ ਸਹੂਲਤ ਹੋਵੇ, ਸੜਕਾਂ ਠੀਕ ਹੋਣ, ਹਲਕਾ ਪ੍ਰਫੁੱਲਤ ਹੋਵੇ। ਪਰ ਚੀਜ਼ਾਂ ਨੂੰ ਥੋੜਾ ਥੋੜਾ ਸਮਾਂ ਲੱਗਦਾ ਹੈ। ਚੀਜ਼ਾਂ ਅਸੀਂ ਪਾਸ ਕਰਵਾ ਲੈਂਦੇ ਹਾਂ, ਫਿਰ ਸਿਸਟਮ ਵਿੱਚ ਇੰਪਲੀਮੈਂਟ ਕਰਨ ਵਿੱਚ ਵੀ ਸਮਾਂ ਲੱਗਦਾ ਹੈ। ਸੋ ਮੈਂ ਸਾਰਿਆਂ ਦਾ, ਤੁਸੀਂ ਮੇਰੇ ਤੇ ਵਿਸ਼ਵਾਸ ਜਤਾਇਆ, ਐਮਐਲਏ ਮੈਨੂੰ ਬਣਾਇਆ, ਤੁਸੀਂ ਮੰਤਰੀ ਬਣਾਇਆ ਬਹੁਤ ਛੋਟੀ ਉਮਰ 'ਚ, ਤੇ ਹਾਲੇ ਜਿਹੜਾ ਮੇਰਾ ਸਫ਼ਰ ਹੈ ਉਹ ਲੰਬਾ ਹੈ। ਛੋਟੀ ਉਮਰ ਦੇ ਵਿੱਚ ਬੜੇ ਤਜਰਬੇ ਲਏ ਆ ਮੈਂ, ਤੇ ਖਾਸ ਕਰ ਜਿਹੜਾ ਹੁਣ ਮੈਨੂੰ ਲੋਕਾਂ 'ਚ ਵਿਚਰਨ ਦਾ ਮੌਕਾ ਮਿਲ ਰਿਹਾ, ਜਿੰਨਾ ਜਿੰਨਾ ਮੈਂ ਜਾਂਦੀ ਹਾਂ, ਜਿੰਨਾ ਮੈਂ ਗੱਲ ਕਰਦੀ ਹਾਂ, ਮੈਨੂੰ ਹੋਰ ਜ਼ਿਆਦਾ ਤਜਰਬਾ ਆਉਂਦਾ ਹੈ। ਤਜਰਬਾ ਬੜਾ ਮਾਇਨੇ ਰੱਖਦਾ। ਸੋ ਸਾਰਿਆਂ ਦਾ, ਭਰਾਵਾਂ ਦਾ, ਮੇਰੇ ਪਰਿਵਾਰ ਦਾ ਤੇ ਜਿੰਨੇ ਵੀ ਲੋਕ ਤੁਸੀਂ ਇੱਥੇ ਸੰਗਤ ਪਹੁੰਚੀ ਹੋਈ ਹੈ, ਤੁਹਾਡਾ ਇੱਥੇ ਪਹੁੰਚਣ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਆਪਾਂ ਹੁਣ ਪ੍ਰੋਗਰਾਮ ਹੈ ਜਿਹੜਾ ਸ਼ੁਰੂ ਹੋ ਗਿਆ ਜੀ, ਉਹਨੂੰ ਸੁਣਦੇ ਆ। ਵਾਹਿਗੁਰੂ ਜੀ ਕਾ ਖਾਲਸਾ।